ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਸਵਾਗਤ ਹੈ ਬਾਈ ਜੀ ਤੁਹਾਡਾ ਆਪਣੇ YouTube channel ਤੇ। ਟਰੈਕਟਰਾਂ ਦੀਆਂ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਕਿਸੇ ਵੀ ਵੀਰ ਨੇ ਕੋਈ ਵੀ ਟਰੈਕਟਰ, ਟਰਾਲੀ, ਖੇਤੀਬਾੜੀ ਦੀ ਮਸ਼ੀਨਰੀ ਸੇਲ ਕਰਨੀ ਹੋਵੇ, ਉਹਦੀਆਂ ਪੰਜ ਸੱਤ ਫੋਟੋਆਂ ਜਾਂ ਦੋ ਤਿੰਨ ਮਿੰਟ ਦੀ ਵੀਡੀਓ ਬਣਾ ਕੇ ਆਪਣਾ WhatsApp number screen ਤੇ ਚੱਲ ਰਿਹਾ, ਉਹ ਤੇ ਸੈਂਡ ਕਰ ਦਿਓ। ਆਪਾਂ ਤੁਹਾਡੀ ਵੀ ਐਡ ਵੀਰੇ ਆਪਣੇ ਚੈਨਲ ਤੇ ਲਾ ਦਾਂਗੇ। ਆਪਣੇ ਚੈਨਲ ਤੇ ਵੀਰੇ ਸੱਤ ਸੌ ਪੈਂਤੀ ਦੀ ਬਾਹਲੀ ਡਿਮਾਂਡ ਚੱਲੀ ਆ, ਪਹਿਲਾਂ ਵੀ ਦੋ ਤਿੰਨ ਵੀਡੀਓ ਪਾਈਆਂ ਨੇ ਤੇ ਅੱਜ ਲੈ ਕੇ ਆਏ ਵੀਰੇ ਸਵਰਾਜ ਸੱਤ ਸੌ ਪੈਂਤੀ ਟਰੈਕਟਰ ਸੇਲ ਵਾਸਤੇ ਆ। ਇਹ ਟਰੈਕਟਰ ਵੀਰੇ ਤੁਸੀਂ ਦੇਖ ਲਓ ਪਲੇਟ ਦੀ ਫੋਟੋ, ਉੱਨੀ ਸੌ ਸਤਾਨਵੇਂ ਮਾਡਲ, ਉੱਨੀ ਸੌ ਸਤਾਨਵੇਂ ਮਾਡਲ ਟਰੈਕਟਰ। ਟਰੈਕਟਰ ਦਾ ਵੀਰੇ ਪੰਜਾਬ ਦਾ ਨੰਬਰ ਹੈ ਪੀ ਬੀ ਇਕੱਤੀ ਐਸ ਪੰਜਾਹ ਗਿਆਰਾਂ, ਪੰਜਾਬ ਨੰਬਰ ਟਰੈਕਟਰ, ਉੱਨੀ ਸੌ ਸਤਾਨਵੇਂ ਮਾਡਲ ਹੈ। ਜੇ ਗੱਲ ਕਰੀਏ ਵੀਰੇ ਟਾਇਰਾਂ ਦੀ, ਪਿਛਲੇ ਟਾਇਰ ਪੈਂਹਠ ਪੈਸੇ ਅਪੋਲੋ ਕੰਪਨੀ ਦੇ, ਪਿਛਲੇ ਟਾਇਰ ਨੇ ਬਾਈ ਪੈਂਹਠ ਪੈਸੇ। ਵੀਡੀਓ 'ਚ ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ, ਅਪੋਲੋ ਕੰਪਨੀ ਦੇ ਨੇ। ਤੇ ਅਗਲੇ ਟਾਇਰ ਹੈਗੇ ਵੀਰੇ ਐਮ ਆਰ ਐਫ ਕੰਪਨੀ ਦੇ ਚਾਲੀ ਪੈਸੇ, ਫਰੰਟ ਟਾਇਰ ਚਾਲੀ ਪੈਸੇ ਨੇ ਐਮ ਆਰ ਐਫ ਕੰਪਨੀ ਦੇ। ਇੰਜਨ ਗੇਅਰ ਦਾ ਟਰੈਕਟਰ ਪੂਰਾ ਵਧੀਆ ਬਾਈਆਂ ਦੇ ਦੱਸਣ ਮੁਤਾਬਕ। ਟਰੈਕਟਰ ਲੈਣ ਸਮੇਂ ਚਲਾ ਕੇ ਬਾਹ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਟਰੈਕਟਰ 'ਚ। ਤੇ ਬਾਕੀ ਕਾਪੀ ਦੀ ਫੋਟੋ ਤੁਹਾਨੂੰ ਵੀਡੀਓ 'ਚ ਵੀ ਦਿਖਾਤੀ, ਸਾਰਾ ਜੈਨੂਅਨ ਆ, ਜੋ ਕੰਡੀਸ਼ਨ ਆ ਤੁਹਾਡੇ ਸਾਹਮਣੇ ਆ। ਪੰਜਾਬ ਨੰਬਰ ਆ, ਸਤਾਨਵੇਂ ਮਾਡਲ ਹੈ। ਰੇਟ ਹੈਗਾ ਵੀਰੇ ਟਰੈਕਟਰ ਦਾ ਇੱਕ ਲੱਖ ਚਾਲੀ ਹਜ਼ਾਰ ਰੁਪਈਆ, ਇੱਕ ਲੱਖ ਚਾਲੀ ਹਜ਼ਾਰ ਬਾਈ ਡਿਮਾਂਡ ਕਰਦੇ ਨੇ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਇੱਕ ਚਾਲੀ ਬਾਈ ਡਿਮਾਂਡ ਕਰਦੇ ਨੇ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਤੇ ਟਰੈਕਟਰ ਦਾ ਜੋ ਏਰੀਆ ਵੀਰੇ, ਇਹ ਟਰੈਕਟਰ ਜ਼ਿਲ੍ਹਾ ਫਤਿਹਾਬਾਦ, ਫਤਿਹਾਬਾਦ ਜ਼ਿਲ੍ਹੇ ਦੇ ਵਿੱਚ ਬਾਈਆਂ ਦਾ ਪਿੰਡ ਹੈ ਤੇ ਜਾਖਲ ਦੇ ਨੇੜੇ ਆ ਬਾਈ ਬਾਈਆਂ ਦਾ ਜੋ ਪਿੰਡ ਹੈ, ਗੁਹਾਣਾ ਪਿੰਡ, ਇਹੋ ਜਿਹਾ ਪਿੰਡ ਦਾ ਨਾਮ ਆ ਕੋਈ। ਤੇ ਇਹ ਟਰੈਕਟਰ ਫਤਿਹਾਬਾਦ ਜ਼ਿਲ੍ਹੇ ਵਿੱਚ ਖੜਾ ਗਾ, ਜਾਖਲ ਦੇ ਨੇੜੇ ਆ, ਜਾਖਲ ਤੋਂ ਸੋਲਾਂ ਕੁ ਕਿਲੋਮੀਟਰ ਦੂਰ ਪਿੰਡ ਆ ਬਾਈਆਂ ਦਾ। ਤੇ ਜਿਹੜੇ ਵੀਰਾਂ ਨੇ ਖਰੀਦਣਾ ਗਾ, ਬਾਈਆਂ ਦਾ ਜਿਹੜਾ ਨੰਬਰ ਆ ਨੀਚੇ ਟਾਈਟਲ ਦੇ ਵਿੱਚ ਪਾਵਾਂਗੇ, ਉਹ ਤੇ ਫੋਨ ਮਾਰ ਕੇ ਟਰੈਕਟਰ ਬਾਰੇ ਕੋਈ ਗੱਲਬਾਤ ਪੁੱਛਣੀ ਹੈ ਪੁੱਛ ਲਿਓ ਤੇ ਟਰੈਕਟਰ ਬਾਈਆਂ ਤੋਂ ਖਰੀਦ ਸਕਦੇ ਹੋ। ਤੇ ਜੇ ਕੋਈ ਤੁਹਾਡਾ ਮਿੱਤਰ ਪਿਆਰਾ ਸੱਤ ਸੌ ਪੈਂਤੀ ਲੈਣ ਨੂੰ ਕਹਿੰਦਾ, ਉਹਦੇ ਤੱਕ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ। ਤੇ ਐਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਆ ਵੀਰੇ ਕੱਲ ਨੂੰ ਨਵੀਂ ਵੀਡੀਓ 'ਚ, ਧੰਨਵਾਦ।